ਅੱਜ ਅਸੀਂ ਪਹੁੰਚੇ ਹਾਂ ਪਿੰਡ ਠੱਠੀਆਂ ਵਿਖੇ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਕੀਤੀ ਗਈ ਧੱਕੇਸ਼ਾਹੀ ਤੇ ਮੌਕੇ ਤੇ ਕਿਸਾਨ ਸੰਘਰਸ਼ ਕਮੇਟੀ ਨੇ ਆਣ ਕੇ ਬਹੁਤ ਹੀ ਆਪਣਾ ਮੌਕਾ ਸੰਭਾਲ ਲਿਆ, ਜੋ ਕਿ ਜਿਹੜੀ ਇਹ ਜ਼ਮੀਨ ਆ, ਇਹ ਝੋਨੇ ਲੱਗੇ ਤੋਂ ਇਹ ਜਿਹੜੀ ਵਾਹੀ ਜਾ ਰਹੀ ਸੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇੱਥੇ ਆਣ ਕੇ ਮੌਕਾ ਬਹੁਤ ਤਰੀਕੇ ਵਧੀਆ ਨਾਲ ਹੈਂਡਲ ਕਰ ਲਿਆ। ਤੇ ਆਪਾਂ ਪ੍ਰਧਾਨ ਆਗੂਆਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਪ੍ਰਧਾਨ ਸਾਹਿਬ ਜੀ ਆਪਣਾ?
ਮੈਂ ਜੀ ਕਿਸਾਨ ਮਜਦੁਰ ਸ਼ੰਘਰਸ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰ ਬਾਲਾ।
ਤੇ ਜੋ ਅੱਜ ਇੱਥੇ ਆਪਣਾ ਪ੍ਰਸ਼ਾਸਨ ਦੇ ਨਾਲ ਤੁਹਾਡੀ ਕੋਈ ਝੜਪ ਵੀ ਹੋਈ ਆ ਕਿ ਸ਼ਾਂਤਮਈ ਹੈ ਜਿਹੜਾ ਸੋਲਵ ਹੋ ਗਿਆ?
ਹਾਂ, ਅ, ਆਪਣੇ ਅੱਜ ਜੀ ਠੱਠੀਆਂ ਪਿੰਡ ਬਾਬਾ ਬਕਾਲਾ ਸਾਹਿਬ ਦੇ ਨਜ਼ਦੀਕ ਆ ਤੇ ਜਿੱਥੇ ਅ, ਨੈਸ਼ਨਲ ਹਾਈਵੇ ਵਾਲੇ ਅੱਜ ਜ਼ਮੀਨ ਐਕਵਾਇਰ ਕਰਨ ਵਾਸਤੇ ਆਏ ਸੀਗੇ ਤੇ ਕੁਝ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਉਹਨਾਂ ਨੇ ਪੈਸੇ ਪਾਏ ਸੀਗੇ ਤੇ ਉਹ ਕਿਸਾਨਾਂ ਨੇ ਸਹਿਮਤੀ ਦਿੱਤੀ ਸੀਗੀ ਮਤਲਬ ਕਿ ਕਬਜ਼ਾ ਦੇਣ ਦੀ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਪ੍ਰਸ਼ਾਸਨ ਨੇ ਕਬਜ਼ਾ ਲਿਆ ਵਾ।
ਹਾਂਜੀ। ਜੀ। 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 ਜੀ।
ਪਰ ਜੋ ਅਸੀਂ ਵੇਖ ਰਹੇ ਆ, ਜੋ ਵਾਰਡਬੰਦੀ ਹੋ ਰਹੀ ਆ, ਉਹ ਵਾਰਡਬੰਦੀ ਸਹੀ ਤਰੀਕੇ ਨਾਲ ਨਹੀਂ ਹੋ ਰਹੀ, ਕਿਉਂਕਿ ਇੱਥੇ ਜੇ ਜ਼ਮੀਨ ਮਾਰਕੀਟ ਰੇਟ ਵੇਖੀਏ ਤੇ ਦੋ ਕਰੋੜ ਰੁਪਏ ਨੂੰ ਵੀ ਕਿੱਲਾ ਜਿਹੜਾ ਜ਼ਮੀਨ ਦਾ ਰੇਟ ਆ, ਪ੍ਰਤੀ ਏਕੜ ਦੋ ਕਰੋੜ ਰੁਪਈਆ।
ਜੀ। ਜੀ।
ਇੱਥੇ ਜਿਹੜਾ ਸਰਕਾਰ ਵੱਲੋਂ ਅਵਾਰਡ ਕੀਤਾ ਜਾ ਰਿਹਾ, ਉਹ ਅਠਾਹਠ ਲੱਖ ਰੁਪਈਏ ਨੂੰ ਅਵਾਰਡ ਕੀਤਾ ਜਾ ਰਿਹਾ।
ਜੀ।
ਇਹ ਸਰਾਸਰ ਲੋਕਾਂ ਨਾਲ ਧੱਕੇਸ਼ਾਹੀ ਆ ਤੇ ਇਹ ਅਸੀਂ ਅ, ਮੰਗ ਕਰਦੇ ਆ ਕਿ ਜੋ ਮਾਰਕੀਟ ਰੇਟ ਆ ਉਹਦਾ ਚਾਰ ਗੁਣਾ ਜਿਹੜਾ ਵਧਾ ਕੇ ਤੇ ਕਿਸਾਨ ਨੂੰ ਨਾਲ ਜਿਹੜਾ ਉਜਾੜਾ ਭੱਤਾ ਦਿੱਤਾ ਜਾਵੇ।
ਜੀ। ਜੀ। ਜੀ।
ਤੇ ਅੱਜ ਜਿਹੜੇ ਕਿਸਾਨ ਨਹੀਂ ਸੀ ਸਹਿਮਤ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਸੀ ਪਏ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਜਿਹੜਾ ਕਸ- ਕਸ- ਸਰਕਾਰ ਨੂੰ ਨਹੀਂ ਕਰਨ ਦਿੱਤਾ, ਵਾਪਸ ਮੋੜਿਆ ਵਾ।
ਜੀ। ਜੀ।
ਤੇ ਜਿਨ੍ਹਾਂ ਕਿਸਾਨਾਂ ਨੇ ਸਹਿਮਤੀ ਦਿੱਤੀ ਸੀ ਉਹਨਾਂ ਦੀਆਂ ਅ, ਜ਼ਮੀਨਾਂ ਦੇ ਉੱਤੇ ਕਬਜ਼ੇ ਜਿਹੜੇ ਆ ਸਰਕਾਰ ਨੇ ਕੀਤੇ ਆ।
ਜੀ।
ਅਸੀਂ ਸਰਕਾਰ ਨੂੰ ਧੱਕੇ ਨਾਲ ਕਬਜ਼ਾ ਜਿਹੜਾ ਵਾ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਨਹੀਂ ਕਰਨ ਦਿਆਂਗੇ।
ਜੀ।
ਜੇ ਪ੍ਰਸ਼ਾਸਨ ਲੈ ਕੇ ਸਰਕਾਰ ਆਉਂਦਾ ਤੇ ਅ, ਆਪਣੇ ਪ- ਸਰਕਾਰ ਭੇਜਦੀ ਆ ਪ੍ਰਸ਼ਾਸਨ ਨੂੰ, ਤੇ ਬਿਲਕੁਲ ਕਿਸਾਨ ਮਜਦੁਰ ਸ਼ੰਘਰਸ ਕਮੇਟੀ ਜ- ਜਿਹੜੀ ਆ ਉਹਦਾ ਵੇ-
ਜੀ। ਤੁਸੀਂ ਦੋਸ਼ੀ ਕਿਹਨੂੰ ਸਮਝਦੇ ਆ, ਸੈਂਟਰ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੂੰ?
ਦੇਖੋ ਜੀ, ਸਭ ਤੋਂ ਵੱਡੀ ਦੋਸ਼ੀ ਆ ਅ, ਕੇਂਦਰ ਸਰਕਾਰ, ਜਿਹੜੀ ਮਤਲਬ ਕਿ ਆਪਣੀਆਂ ਅ, ਮਤਲਬ ਕਿ ਲੋਕਾਂ ਦੇ ਉੱਤੇ ਧੱਕਾ ਕਰਾ ਰਹੀ ਆ ਕਿਸਾਨਾਂ ਦੇ ਉੱਤੇ।
ਜੀ।
ਪੰਜਾਬ ਸਰਕਾਰ ਵੀ ਬਰਾਬਰ ਦੀ ਦੋਸ਼ੀ ਆ ਕਿ ਜਦੋਂ ਕ- ਸਰਕਾਰ ਨੂੰ ਪਤਾ ਸੀਗਾ ਕਿ ਜ਼ਮੀਨਾਂ ਐਕਵਾਇਰ ਕਰਨੀਆਂ ਨੈਸ਼ਨਲ ਹਾਈਵੇ ਵਾਸਤੇ, ਤੇ ਉਹਦਾ ਪ੍ਰੋਪਰ ਜਿਹੜਾ ਅ, ਜੋ ਜ਼ਮੀਨ ਦਾ ਅ, ਹੈਗਾ ਆ ਉਹਦੀ ਅ, ਵੰਡ ਸੀਗੀ ਤਕਸੀਮ ਦੀ, ਤਕਸੀਮ ਦੀ ਅ, ਤਕਸੀਮ ਕਰਕੇ ਲੋਕਾਂ ਦੀ ਜਿਹੜੀ ਆਪਸੀ ਪਰਿਵਾਰਾਂ ਦੇ ਵਿੱਚ ਜਿਹੜੀ ਫੁੱਟ ਪਈ ਆ ਉਹਨੂੰ ਖਤਮ ਕਰਨਾ ਚਾਹੀਦਾ ਸੀ।
ਜੀ। ਜੀ।
ਅਸਲ ਦੇ ਵਿੱਚ ਉਹ ਫੁੱਟ ਨੂੰ ਖਤਮ ਨਹੀਂ ਕੀਤਾ ਗਿਆ। ਇਸ ਵੇਲੇ ਲੋਕਾਂ ਦੇ ਪਰਿਵਾਰਕ ਇਸ਼ੂ ਵੀ ਬਣ ਗਏ ਤੇ ਉਸ ਚੀਜ਼ ਦਾ ਜਿਹੜਾ ਨਜਾਇਜ਼ ਫਾਇਦਾ ਲੈ ਕੇ ਲੋਕਾਂ ਨੂੰ ਆਪਸ ਵਿੱਚ ਲੜਾ ਕੇ ਤੇ ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ ਸਰਕਾਰ। ਅਸੀਂ ਇਹ ਕਬਜ਼ਾ ਨਹੀਂ ਹੋਣ ਦਿਆਂਗੇ। ਬਾਕੀ ਪੰਜਾਬ ਦੀ ਜ਼ਮੀਨ ਜਿਹੜੀ ਆ ਬਹੁ ਫਸਲੀ ਜ਼ਮੀਨ ਆ, ਦੋ ਹਜ਼ਾਰ ਤੇਰਾਂ ਐਕਟ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਉਹ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਐਕਵਾਇਰ ਕਰਨ ਦੀ ਮਨਜ਼ੂਰੀ ਨਹੀਂ ਦਿੰਦਾ।
ਜੀ। ਜੀ।
ਇੱਥੇ ਪੰਜਾਬ ਸਰਕਾਰ ਨੇ ਲੋਕਾਂ ਦੀ ਜਿਹੜੀ ਆ ਮਨਜ਼ੂਰੀ ਨਹੀਂ ਲਈ, ਧੱਕੇ ਨਾਲ ਜ਼ਮੀਨਾਂ ਜਿਹੜੀਆਂ ਐਕਵਾਇਰ ਕੀਤੀਆਂ ਜਾ ਰਹੀਆਂ, ਉਹਦੇ ਤੇ ਸਾਡਾ ਸਖਤ ਵਿਰੋਧ ਰਹੂਗਾ।
ਅ, ਅੱਜ ਸ਼ਾਂਤਮਈ ਇੱਥੇ ਜਿਹੜਾ ਵਾ ਇਹ ਸੋਲਵ ਹੋ ਗਿਆ ਕਿ ਜਾਂ ਥੋੜਾ ਜਿਹਾ ਤੂੰ ਤੂੰ ਮੈਂ ਮੈਂ ਹੋਈ ਜਾਂ ਕੋਈ?
ਬਿਲਕੁਲ, ਜਿਹੜੇ ਕਿਸਾਨ ਦੀ ਜ਼ਮੀਨ ਦੇ ਪੈਸੇ ਨਹੀਂ ਸੀ ਪਾਏ, ਅਸੀਂ ਉਹਦੇ ਵਿੱਚ ਉਹਨਾਂ ਦੀ ਜਿਹੜੀ ਆ ਜ- ਆਪਣੇ ਐਕਸਾਵੇਟਰ ਮਸ਼ੀਨ ਜਿਹੜੀ ਆ, ਉਹ ਕਬਜ਼ਾ ਲੈਣ ਵਾਸਤੇ ਆਈ ਸੀ, ਅਸੀਂ ਨਹੀਂ ਵੜਨ ਦਿੱਤੀ।
ਜੀ। ਜੀ।
ਹਾਂ, ਠੀਕ ਆ, ਉਹ ਆਪਣੇ ਰਸਤੇ ਦੇ ਜ਼ਰੀਏ ਜਿੱਥੋਂ ਉਹਨਾਂ ਨੇ ਪੈਸੇ ਪਾਏ ਸੀ, ਉੱਥੋਂ ਜਾ ਕੇ ਤੇ ਉਹਨਾਂ ਨੇ ਕਬਜ਼ਾ ਕੀਤਾ।
ਜੀ, ਓਕੇ, ਧੰਨਵਾਦ।
ਬੁਲਾਓ ਜੀ, ਦੱਸੋ ਵੀ ਕੀ ਕਰਨਾ, ਜੇ ਕੋਈ ਗਲਤ ਕਰੇਗਾ ਤਾਂ ਉਹਦਾ ਉਹਦਾ ਕੀ ਕਰਨਾ, ਉਹ ਵੀ ਲਿਖਾਓ। ਜੇ ਕੋਈ ਮੁਕਰੇਗਾ ਤਾਂ
ਅੱਜ ਮੌਕੇ ਤੇ ਐਸਡੀਐਮ ਸਾਹਿਬ ਇੱਥੇ ਪਹੁੰਚੇ ਅਤੇ ਲਿਖਤੀ ਰੂਪ ਦੇ ਵਿੱਚ ਜੋ ਪਿੰਡ ਠੱਠੀਆਂ ਦੀ ਚੱਲ ਰਹੀ ਵਾਦ ਵਿਵਾਦ, ਉਹਨੂੰ ਸੋਲਵ ਕਰਨ ਲਈ ਇੱਥੇ ਐਸਡੀਐਮ ਸਾਹਿਬ ਆਪ ਪਹੁੰਚੇ ਆ ਅਤੇ
ਜੇ ਅਸੀਂ ਇਸ ਤੋਂ ਕੋਈ ਮੁਕਰਦੇ ਹਾਂ ਕਾਨੂੰਨੀ ਕਾਰਵਾਈ ਤੋਂ ਇਲਾਵਾ,
ਬਹੁਤ ਹੀ ਪਿਆਰ ਨਾਲ, ਸਤਿਕਾਰ ਨਾਲ ਬੈਠ ਕੇ ਸੋਲਵ ਕਰ ਰਹੇ ਆ।
ਇਹ ਦੱਸ ਦੇਣ ਵੀ ਕੀ ਕਰਨਾ। ਕਿਉਂ ਮਾਸਟਰ, ਤੁਸੀਂ ਦੱਸੋ ਵੀ ਕੀ ਕਰਨਾ ਚਾਹੁੰਦੇ ਹੋ?
ਮੈਂ ਚਾਹੁੰਦਾ ਵਾਂ ਇਹ ਕਿ ਜਿਹੜੇ ਬੰਦੇ ਦੇ ਪੱਟ ਆ, ਉਹ ਪੈਸੇ ਕਈਆਂ ਨੇ ਇੱਥੇ ਪਲਾਟ,
ਨਹੀਂ ਨਹੀਂ, ਉਹਨਾਂ ਦੇ ਹਿੱਸੇਦਾਰ ਤਾਂ ਹੋਣ, ਐਲ ਆਰ ਤਾਂ ਹੋਣਗੇ ਨਾ, ਲੀਗਲ ਏਅਰ ਤਾਂ ਹੋਏਗਾ ਨਾ ਉਹਨਾਂ ਦਾ।
ਪਰ ਉਹਨਾਂ ਦਾ ਵੀ ਕੋਈ ਜ਼ਿੰਮੇਵਾਰ ਬਣਿਆ ਨਾ ਵੀ ਕਿਹੜਾ ਪੈਸੇ ਪਾਊਗਾ।
ਨਾ ਨਾ, ਦੇਣਗੇ ਉਹ ਹਿੱਸੇਦਾਰ ਨੂੰ ਤਾਂ ਇਹ ਤਾਂ ਹੀ ਭਰੀ ਸਾਹਿਬ ਨਾਮ ਲਿਖਾ ਦਿੱਤੇ ਸਾਰਿਆਂ ਦਾ। ਉਹਨਾਂ ਦੇ ਅੱਠ ਬੰਦੇ ਨੇ, ਉਹ, ਉਹਨਾਂ ਦੇ ਫਾਦਰ ਹੈ ਨਹੀਂ ਸੀ, ਐਲ ਆਰ ਸਾਰਿਆਂ ਦੇ ਨਾਮ ਲਿਖ ਦੇਣਗੇ, ਉਹ ਤਾਂ ਲਿਖੇ ਲਿਖੇ
ਹੁਣ ਮੇਰਾ ਤੇ ਪਿੰਡ ਨਹੀਂ, ਮੈਂ ਤਾਂ ਸਕੂਲ ਬਣਾਇਆ ਤੇ ਮੁੱਲ ਇੱਥੇ, ਤੇ ਆਹ ਅੱਧਾ ਕਿੱਲਾ ਮੇਰਾ ਵਾ, ਉਹ ਉਹ ਵਿੱਚ ਆ ਗਿਆ ਮੈਨੂੰ।
ਤੇ ਮੇਰਾ ਕੁਐਸਚਨ ਇਹ ਸੀ ਐਸਡੀਐਮ ਸਾਹਿਬ ਕਿ ਜਿੱਦਾਂ ਹੁਣ ਸਪੋਜ਼ ਕਰੋ ਇਹਨਾਂ ਨੇ ਵੰਡ ਕੀਤੀ ਆ ਜਿੰਨੀ ਵੀ, ਭਾਵੇਂ ਉਹ ਆਰਜੀ ਵੰਡ ਆ, ਪਰ ਲੀਗਲੀ ਤਾਂ ਇਹਨਾਂ ਨੇ ਉਨੇ ਉਨਾ ਹੀ ਆਪਣਾ ਜਗ੍ਹਾ ਵੰਡੀ ਹੈ ਨਾ, ਜਿੰਨਾ ਹਿੱਸਾ ਇਹਨਾਂ ਦੇ ਆਉਂਦਾ।
ਜਿੰਨੀ ਹਿੱਸੇਦਾਰ ਸੀ ਉਤਨਾ ਹੀ।
ਆਪਾਂ ਇਸ ਚੱਕਰ ਦੇ ਨਾਲ ਪੈਣ ਨਾਲ ਵੀ ਗੱਲ ਹੀ ਇਹ ਕਰੀਏ ਵੀ ਜਿੱਦਾਂ ਹੁਣ ਮਾਸਟਰ ਉਹਨਾਂ ਦੀ ਚਾਰ ਕਨਾਲ ਆ, ਹੁਣ ਜੇ ਆਪਾਂ ਕਬਜ਼ੇ ਦੇ ਹਿਸਾਬ ਦੇ ਨਾਲ ਹੀ ਪੈਸੇ ਦੇਣ, ਜੇ ਮਾਸਟਰ ਉਹਨਾਂ ਦੀ ਚਾਰ ਤੋਂ ਤਿੰਨ ਆ ਗਈ ਤਾਂ ਤਿੰਨ ਦੇ ਪੈਸੇ ਇਹ ਲੈਣ ਤੇ ਕਨਾਲ ਇਹਨਾਂ ਦੀ ਬਚ ਗਈ। ਤੇ ਜੇ ਇਦਾਂ ਹੀ ਜੇ ਹੁਣ ਆ ਦਸ ਵਾਲੇ ਦੀ ਹੈਗੀ, ਇਹਨਾਂ ਦੀ ਦੋ ਕਨਾਲ ਆ ਗਈ ਤੇ ਡ- ਡੇਢ ਜਾਂ ਦੋ ਇਹਨਾਂ ਦੀ ਬਚ ਗਈ, ਉਹ ਤਾਂ ਪ੍ਰੈਜ਼ੈਂਟ ਉਦਾਂ ਦੀ ਉਦਾਂ ਹੀ ਰਹਿਣਗੀਆਂ, ਠੀਕ ਹੈ ਨਾ? ਉਹ ਤਾਂ ਸੀਗਾ ਵੀ ਜੇ ਇਹਨਾਂ ਦੀ ਹੋਰ ਜਾਂ ਵੱਧ ਘੱਟ ਜਾਂਦੀ, ਹੁਣ ਤਾਂ ਆਪਾਂ ਕਬਜ਼ੇ ਦੇ ਹਿਸਾਬ ਨਾਲ ਹੀ ਇਹਨਾਂ ਨੂੰ ਪੈਸੇ ਦੇ ਦੇਣੇ।
ਨਹੀਂ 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 ਨਹੀਂ, ਲਿਖਿਆ ਵੀ ਇਹੀ ਹੋਇਆ, ਪਰ ਜੇ ਅੱਜ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਬਿਠਾ ਕੇ ਸਾਈਨ ਨਹੀਂ ਕਰਾਉਂਦੇ, ਕੱਲ ਮੁਕਰ ਕੇ ਫਿਰ
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਮੈਂ ਇਹ ਜਿਹੜੇ ਪੈਸਿਆਂ ਦੇ ਲੈਣ ਦੇਣ ਦੀ ਆਪਾਂ ਗੱਲ ਕਰਦੇ ਆ ਕਿ ਉਹਦਾ ਤਾਂ ਫਿਰ ਆਈਡੀਆ ਹੀ ਨਹੀਂ ਕੋਈ ਵੀ।
ਨਹੀਂ, ਅਸੀਂ ਪੁੱਛ ਲੈਣੇ ਨਾ ਕੀ ਹੈ।
ਹਾਂ, ਮੇਰਾ ਇਹ ਸੀ ਵੀ ਜਿੰਨੀ ਅ, ਕਬਜ਼ੇ ਦੇ ਹਿਸਾਬ ਨਾਲ ਹੀ ਆਪਾਂ
ਇਹ ਪਤਾ ਕੀ ਹੈ, ਕੱਲ ਨੂੰ ਇਸ ਪਾਰਟੀਸ਼ਨ ਦਾ ਕੇਸ ਪਾ ਦੇਣ ਮੰਨ ਲਓ, ਫਿਰ ਕੀ ਕਰਾਂਗੇ?
ਫਿਰ ਤਾਂ ਸਾਡੇ ਕੋਲ ਤਾਂ ਉਹ ਤਾਂ ਆ ਹੀ ਗਿਆ ਵੀ ਇੱਕ ਬੰਦੇ।
ਫਿਰ ਇਹ ਕਾਗਜ਼ ਕੰਮ ਆਣਾ।
ਹਾਂਜੀ, ਨਹੀਂ ਨਹੀਂ, ਇਹ ਤਾਂ ਹੋਣਾ। ਮੈਂ ਨਹੀਂ ਨਹੀਂ ਕਾਗਜ਼ ਨਹੀਂ, ਮੈਂ ਕਰ ਜਿਹੜਾ ਪੈਸਿਆਂ ਦਾ ਆਪਾਂ ਲਿਖਦੇ ਆ ਤੇ ਵੱਧ ਘੱਟ, ਜਿੱਦਾਂ ਹੁਣ ਇਹਨਾਂ ਨੇ ਕੁਐਸਚਨ ਕਰਤਾ ਵੀ ਸਾਨੂੰ ਕਿੱਦਾਂ ਦੇਣਗੇ ਮੰਨ ਕੇ, ਪੈਸੇ ਦੇਣ ਦੀ ਤਾਂ ਲੋੜ ਹੀ ਨਹੀਂ ਪੈਣੀ। ਮਾਸਟਰ ਹੁਣਾਂ ਨੇ ਪੰਜ ਸੌ ਕਿੰਨੇ ਨੰਬਰ 'ਤੇ ਤੁਹਾਡਾ?
ਮੇਰਾ ਪੰਜ ਸੌ ਚਾਰ।
ਪੰਜ ਸੌ ਚਾਰ ਦੇ ਵਿੱਚ ਚਾਰ ਨੰਬਰ ਇਹਨਾਂ ਦਾ। ਹੁਣ ਸਪੋਜ਼ ਕਰੋ ਚਾਰ ਕਨਾਲ ਚੋਂ ਦੋ ਕਨਾਲ ਆ ਗਈ, ਇਹਨਾਂ ਨੂੰ ਦੋ ਕਨਾਲ ਦੇ ਪੈਸੇ ਮਿਲ ਜਾਣੇ, ਦੋ ਕਨਾਲ ਤੇ ਤਾਂ ਹਿੱਸਾ ਇਹਨਾਂ ਦਾ ਰਹਿ ਹੀ ਗਿਆ। ਇਦਾਂ ਹੀ ਅੱਠ ਵਾਲੇ ਦਾ ਹੋ ਗਿਆ ਜਾਂ ਚਾਰ, ਜਿਹੜਾ ਵੀ ਹੋ ਗਿਆ, ਜਿਹੜਾ ਜਿਹੜਾ ਪ੍ਰੈਜ਼ੈਂਟ ਜਿੱਦਾਂ ਹੈਗਾ ਉਦਾਂ ਉਦਾਂ ਹੀ ਇਹਨਾਂ ਨੂੰ ਪੈਸੇ ਮਿਲ ਜਾਣੇ ਆ ਅੱਗੇ।
ਇਹ ਤਾਂ ਨਹੀਂ ਮਿਲਣੇ ਨਾ ਪੈਸੇ, ਐਕਟ ਦੇ ਮੁਤਾਬਕ ਇਹਨਾਂ ਨੂੰ ਪੈਸੇ ਨਹੀਂ ਮਿਲਣੇ। ਉਹ ਜਦੋਂ ਤੱਕ ਇਹ ਦੂਜਾ ਲਿਖ ਕੇ ਨਹੀਂ ਦੇਗਾ, ਇਹਨਾਂ ਨੂੰ ਪੈਸੇ ਨਹੀਂ।
ਕਬਜ਼ੇ ਕਬਜ਼ੇ ਨੂੰ ਪੈਸੇ ਨਾ ਲੈ ਲੈਣਾ।
ਅੱਛਾ, ਕਬ ਨਹੀਂ, ਜਦੋਂ ਇਹ ਲਿਖ ਕੇ ਦਿੰਦੇ ਫੇਰ ਵੀ ਨਹੀਂ ਮਿਲਣੇ?
ਇਹ ਲਿਖ ਕੇ ਦੇਣਗੇ ਨਾ ਇੱਥੇ ਤਾਂ ਮਿਲੂ, ਤਾਂ ਹੀ ਲਿਖਾਇਆ ਨਾ।
ਮੈਂ ਉਹੀ ਗੱਲ ਕਰ ਰਿਹਾ ਨਾ, ਮੈਂ ਇਹ ਇਹ ਨਹੀਂ ਫਿਰ।
ਨਹੀਂ ਨਹੀਂ, ਪਤਾ ਕੀ ਹੈ, ਇੱਕ ਮਿੰਟ ਗੱਲ, ਇਹ ਚਾਰ ਕਨਾਲਾਂ ਜਗ੍ਹਾ ਨੇ, ਇੱਕ ਦਾ ਮੰਨ ਲਓ ਸੌ ਮਰਲੇ ਆ ਰਿਹਾ, ਸੌਰੀ, ਦਸ ਮਰਲੇ ਜ਼ਮੀਨ ਆ ਗਈ, ਇੱਕ ਦੀ ਦੋ ਕ- ਵਿੱਚੋਂ ਦੋ ਕਨਾਲਾਂ ਆ ਗਈਆਂ।
ਹਾਂ ਹਾਂਜੀ ਹਾਂ ਹਾਂਜੀ
ਹੁਣ ਜਿਹੜਾ ਮੈਂ ਪੈਸੇ ਦੇਣੇ, ਮੈਂ ਤਾਂ ਹਿੱਸੇ ਮੁਤਾਬਕ ਬਰਾਬਰ ਦੇ ਦੇਣੇ, ਮੈਂ ਨਹੀਂ ਦੇਖਣਾ ਵੀ ਇਹਦੀ ਜ਼ਮੀਨ ਕਿੰਨੀ ਕੱਟੀ ਗਈ।
ਠੀਕ ਹੈ, ਓਕੇ
ਉਹ ਇਹਨੂੰ ਕੱਟੀ ਗਈ ਦੇ ਪੈਸੇ ਉਸ ਤੋਂ ਲੈ ਕੇ ਇਹਨੂੰ ਦੇਣੇ ਆ। ਇਹ ਜਦੋਂ ਇਹ ਲਿਖਿਆ ਜਾਏਗਾ, ਫਿਰ ਉੱਥੇ ਮੈਂ ਇਹਨੂੰ ਆਪਣੇ ਰਿਕਾਰਡ 'ਚ ਲਗਾਵਾਂਗਾ, ਫਿਰ ਪੈਸੇ ਦਵਾਂਗਾ।
ਓਕੇ ਓਕੇ ਓਕੇ, ਠੀਕ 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 ਹੈ, ਰਿਕਾਰਡ 'ਚ, ਠੀਕ ਠੀਕ। ਮੈਂ ਮੈਂ ਨਹੀਂ ਨਹੀਂ ਫਿਰ ਮੈਂ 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 ਇਹ ਸਮਝਦਾ ਸੀ ਵੀ ਜਿੱਦਾਂ ਹੁਣ ਇਹਨਾਂ ਨੂੰ ਚਾਰ ਕਨਾਲ ਆ ਤਾਂ ਵੀ ਇਹਨਾਂ ਨੂੰ ਉਧਰ ਸਿੱਧੀ ਚੱਲ ਜਾਣੀ ਵੀ ਉਹ ਲਿਖਤ ਹੋ ਜਾਏ।
ਕਬਜ਼ਾ ਬੇਸ ਤੇ ਪੇਮੈਂਟ ਨਾ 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 ਨਾ, ਇਹ ਲਿਖਤੇ ਹੋ ਗਈ
ਓਕੇ, ਮੰਨ ਲਓ ਦੇਣੀ ਤੁਸੀਂ ਫੇਰ ਵੀ ਹਿੱਸੇ ਦੇ ਮੁਤਾਬਕ ਲੈ ਕੇ ਦੇਣੇ ਆ।
ਲੈ ਕੇ ਦੇਣਾ।
ਓਕੇ, ਠੀਕ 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 ਠੀਕ।
ਹੁਣ ਅਸੀਂ ਇਹ- ਇਹਨੂੰ ਨਾਲ ਲਾ ਕੇ ਐਗਰੀਮੈਂਟ ਸਾਈਨ ਕਰਾ ਕੇ ਪੱਚੀ ਤੀਹ। ਐਸਡੀਐਮ ਬਾਬਾ ਬਕਾਲਾ ਜੀ, ਰਵਿੰਦਰ ਸਿੰਘ ਅਰੋੜਾ।
ਜੀ ਅ, ਸਰ, ਜੋ ਅੱਜ ਰੋਡ ਨਿਕਲ रहा है, ਹਾਈਵੇ ਰੋਡ ਜਾ रहा है ਤੇ ਕਿਸਾਨੋਂ को ਬਹੁਤ ਦਿੱਕਤ ਆ ਰਹੀ ਹੈ ਤੇ ਕਿਸਾਨ ਆਪਦੇ ਉੱਪਰ ਐਲੀਗੇਸ਼ਨ ਕੁਛ ਲਗਾ ਰਹੇ ਹੈ, ਕਹਿ ਰਹੇ ਹੈ ਕਿ ਇਹ ਸਾਨੂੰ ਪੈਸੇ ਨਹੀਂ ਅਜੇ ਪਏ ਤੇ ਇਹ ਸਾਡੀ ਜ਼ਮੀਨ 'ਤੇ ਆਣ ਕੇ ਕਬਜ਼ਾ ਕਰ ਰਹੇ ਹੈ। ਕੀ ਆਪ ਨਾ ਕੀ ਕਹਿਣਾ?
ਨੈਸ਼ਨਲ ਹਾਈਵੇ NHiA ਨੇ ਜ਼ਮੀਨ ਅਕਵਾਇਰ ਕੀਤੀ ਹੈ।
ਜੀ।
ਅਕਵਾਇਰ ਕਰਕੇ ਜਿਨ੍ਹਾਂ ਦੇ ਪੈਸੇ ਸੀ ਉਹ ਦੇ ਦਿੱਤੇ।
ਜੀ।
ਅਗਰ ਕਿਸੇ ਦਾ ਕੋਈ ਡਿਸਪਿਊਟ ਹੈ, ਉਹ ਅਸੀਂ ਕੋਰਟ ਦੇ ਵਿੱਚ ਪੈਸੇ ਜਮ੍ਹਾਂ ਕਰਵਾ ਕੇ, ਕੋਰਟ ਦੇ ਵਿੱਚ ਕੇਸ ਲੱਗਾ ਹੋਇਆ।
ਜੀ।
ਕੋਈ ਵੀ ਐਸਾ ਪੁਆਇੰਟ ਨਹੀਂ ਹੈ, ਕੋਈ ਵੀ ਐਸਾ ਖਸਰਾ ਨੰਬਰ ਨਹੀਂ ਜਿਹਦੀ ਪੇਮੈਂਟ ਅਸੀਂ ਨਹੀਂ ਕੀਤੀ। ਸਾਡੇ ਵੱਲੋਂ ਪੂਰੀ ਪੇਮੈਂਟ ਹੋ ਚੁੱਕੀ ਹੈ।
ਤੁਹਾਡਾ ਕਹਿਣ ਦਾ ਭਾਵ ਇਹ ਆ ਕਿ ਇਹ ਜਿਹੜਾ ਬਸ ਮਤਲਬ ਗਲਤ ਕਹਿ ਰਹੇ ਆ ਕਿ ਆ ਜਿਹੜੀ ਕਹਿ ਰਹੇ ਵੀ ਧੱਕੇਸ਼ਾਹੀ ਹੋ ਰਹੀ ਆ।
ਨਹੀਂ, ਉਹ ਇਹਦਾ ਇਸ਼ੂ ਮੈਂ ਤੁਹਾਨੂੰ ਦੱਸ ਦਿੰਦਾ ਜੀ। ਉਹ ਇਸ਼ੂ ਕੀ ਹੈ ਕਿ ਸਾਂਝਾ ਖਾਤਾ ਹੈ, ਜਿਵੇਂ ਜੁਆਇੰਟ ਕੋ ਓਨਰ ਨੇ, ਕੋ ਸ਼ੇਅਰਰ ਨੇ, ਕੋ ਸ਼ੇਅਰਰ ਦਾ ਪੈਸਾ ਕੋ ਸ਼ੇਅਰਰ ਨੂੰ ਹੀ ਜਾਣਾ ਐਸ ਪਰ ਐਕਟ।
ਜੀ। ਹਾਂਜੀ। ਜੀ।
ਉਹਨਾਂ ਦੇ ਘਰ ਇਹਨਾਂ ਦੀ ਆਪਸ 'ਚ ਸਹਿਮਤੀ ਨਹੀਂ ਹੈ। ਅੱਜ ਅਸੀਂ ਦੋ ਮਸਲੇ ਹੁਣੇ ਹੱਲ ਕਰਕੇ ਆਏ ਹਾਂ।
ਜੀ।
ਉਹ ਭਰਾਵਾਂ ਦਾ ਹੀ ਮਸਲਾ ਸੀ ਤੇ ਉਹ ਭਰਾਵਾਂ ਦੇ ਫਿਰ ਆਪਸ 'ਚ ਸਹਿਮਤੀ ਕਰਾ ਕੇ ਉਹਨਾਂ ਨੂੰ ਠੀਕ ਕਰ ਦਿੱਤਾ।
ਜੀ। ਇਹਦੇ ਵਾਸਤੇ ਸਰ ਤੁਸੀਂ ਕੀ ਮਤਲਬ ਹੁਣ ਇੱਥੇ ਸੋਲਵ ਕਰ ਰਹੇ ਹੋ ਜੋ ਵੀ ਆ?
ਉਹਦਾ ਇਹ ਹੈ ਜੀ, ਜਿਵੇਂ ਇੱਕ ਭਰਾ ਦੀ ਜ਼ਮੀਨ ਆ ਰਹੀ ਹੈ, ਇੱਕ ਦੀ ਨਹੀਂ ਆ ਰਹੀ, ਉਹਨਾਂ ਦੀ ਪਾਰਟੀਸ਼ਨ ਹਲੇ ਤੱਕ ਨਹੀਂ ਹੋਈ।
ਜੀ। ਜੀ।
ਜਿਹਦੀ ਜ਼ਮੀਨ ਆ ਰਹੀ ਹੈ, ਅਗਰ ਦੂਜਾ ਭਰਾ ਉਹਨੂੰ ਪੈਸੇ ਦੇਣ ਨੂੰ ਤਿਆਰ ਆ ਉਹਦੇ, ਗੱਲ ਖਤਮ ਹੈ ਜੀ ਬਸ।
ਜੀ।
ਫਿਰ ਤਾਂ ਉਹਨਾਂ ਸਾਡੇ ਵੱਲੋਂ ਕੋਈ ਰੈਵਨਿਊ ਦੇ ਪੁਆਇੰਟ ਆਫ View ਨਾਲ ਕੋਈ ਇਸ਼ੂ ਨਹੀਂ ਹੈਗਾ।
ਬਸ ਤੁਹਾਡਾ ਕੋਈ ਇਸ਼ੂ ਨਹੀਂ ਹੈ।
ਉਹ ਇਹਨਾਂ ਦੇ ਆਪਸ ਦੇ ਮਸਲੇ ਨੇ, ਕਰਦੇ ਨੇ, ਇਹ ਹੈ ਵੀ ਸਾਨੂੰ ਆ ਕੇ ਸੁਲਝਾਣੇ ਪੈ ਰਹੇ ਆ, ਬਸ ਇੰਨੀ ਗੱਲ ਹੈ।
ਜੀ, ਓਕੇ, ਧੰਨਵਾਦ, thank you.